ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਹੈ ਜਿਹੜਾ ਅ, ਕੁੜੀਆਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਕੋਲ ਰਾਤ ਨੂੰ ਕਲਾਸਾਂ ਲਗਾਉਣ ਆਓ। ਇੱਕ ਦਿਨ ਦੀ ਐਬਸੈਂਟ ਦਾ ਮਤਲਬ ਸੱਤ ਦਿਨ ਦੀ ਐਬਸੈਂਟ ਹੈ। ਸਟੂਡੈਂਟਸ ਨਾਲ ਬਹੁਤ ਭੱਦੀ ਸ਼ਬਦਾਵਲੀ ਉਹ ਕਰਦਾ ਸੀਗਾ ਤੇ ਕੁੜੀਆਂ ਨੂੰ ਆਪਣੇ ਘਰ ਵੀ ਬੁਲਾਉਂਦਾ ਸੀਗਾ।
ਹੂੰ ਹੂੰ
ਤਾਂ ਮੇਰੀ ਇੱਕ ਮੰਗ ਸੀ ਵੀ ਭਾਈ ਜਿਵੇਂ ਬ੍ਰਿਜ ਭੂਸ਼ਣ ਦੀ ਪੜਤਾਲ ਦੀ ਗੱਲ ਹੋ ਰਹੀ ਹੈ, ਵੀ ਅਜਿਹੇ ਪ੍ਰੋਫੈਸਰ ਸਾਹਿਬ ਦੀ ਪੜਤਾਲ ਹੋਣੀ ਚਾਹੀਦੀ ਜੇ ਸਟੂਡੈਂਟ ਬੋਲ ਰਹੇ ਹੈ,
ਅੱਛਾ, ਠੀਕ।
ਕਿਉਂਕਿ ਕੁੜੀ ਦੀ ਜਿਹੜੀ ਮੌਤ ਆ ਉਹ ਸ਼ੱਕੀ ਹਾ- ਹਾਲਾਤ 'ਚ ਹੋਈ ਹੈ ਤੇ ਉਹ ਲਗਾਤਾਰ ਬਿਮਾਰ ਚੱਲ ਰਹੀ ਸੀ। ਇੱਕ ਪ੍ਰੋਫੈਸਰ ਉਹ ਹੁੰਦਾ ਵੀ ਜਦੋਂ ਉਸ ਰੋਹ ਦੇ ਵਿੱਚੋਂ ਕੁੜੀਆਂ ਨੇ ਹੀ ਉਸ ਪ੍ਰੋਫੈਸਰ ਤੇ ਆਪਣਾ ਗੁੱਸਾ ਝਾੜਿਆ ਤਾਂ ਮੇਰਾ ਨਾਂ ਉਛਾਲ ਦਿੱਤਾ ਗਿਆ। ਮੇਰੇ ਵਰਗੇ ਨੂੰ ਖਾਲਿਸਤਾਨ ਨਾਲ ਜੋੜ ਦਿੱਤਾ ਜਾਂਦਾ, ਕਦੀ ਮੇਰੇ ਟਿੱਕਾ ਲੱਗੇ ਹੋਣ ਕਰਕੇ ਜੀ ਇਹ ਸੰਘੀਆਂ ਨੇ ਉਹ ਕੀਤਾ।
ਹੂੰ
ਕਿਸਾਨ ਯੂਨੀਅਨ ਦਾ ਜਿਹੜਾ ਕਿਸਾਨ ਆਗੂ ਹੈ ਉਗਰਾਹਾਂ, ਉਹ ਜਾਂਦਾ ਜੀ ਅਸੀਂ ਪੜਤਾਲ ਕਰ ਲਈ ਹੈ।
ਹੂੰ
ਉਹ ਵੀ ਸਤਮ ਇਹ ਹੈ ਵੀ ਉਹਦੇ ਵਿੱਚ ਉਹ ਪੜਤਾਲ ਕਮਿਸ਼ਨ ਦੇ ਵਿੱਚ ਪੁੱਛਗਿੱਛ ਕਰਨ ਨੂੰ ਖੁਦ ਸੁਰਜੀਤ ਆਉਂਦਾ, ਉਹਦੀ ਭੈਣ ਬੈਠਦੀ ਹੈ, ਉਹਦੀ ਕੁੜੀ ਬੈਠਦੀ ਹੈ।
ਤੇ ਜਿਹੜਾ
ਇੱਥੇ ਜਿਹੜੀ ਭਰਤੀ ਪ੍ਰਕਿਰਿਆ ਹੈ ਉਹ ਬਿਲਕੁਲ ਪਾਰਦਰਸ਼ੀ ਨਹੀਂ ਹੈ। ਯੂਨੀਵਰਸਿਟੀ ਦਾ ਜਿਹੜਾ ਪੀ ਆਰ ਓ ਲੱਗਾ ਹੈ, ਉਹ ਜਿਹੜਾ ਦਲਜੀਤ ਅੰਮੀ ਸੀਗਾ, ਇਹ ਕਾਂਗਰਸ ਤੇ ਇਹ ਖੱਬੇ ਪੱਖੀ ਧਿਰਾਂ ਦੇ ਵਿੱਚ ਇੱਕ ਸਮਝੌਤਾ ਸੀਗਾ ਪੰਜਾਬ ਦੇ ਵਿੱਚ ਵੀ ਤੁਸੀਂ ਇੰਸਟੀਟਿਊਸ਼ਨ ਸਾਂਭਣੇ ਆ, ਅਸੀਂ ਇਹ ਇਹਨਾਂ ਸੰਸਥਾਨਾਂ ਚੋਂ ਨਿਕਲ ਗਏ ਤਾਂ ਜੀ ਖਾੜਕੂ ਪੈਦਾ ਹੋ ਜਾਣਗੇ ਜਾਂ ਫਿਰਕੂ ਪੋਲਿਟਿਕਸ ਖੜੀ ਹੋ ਜੂਗੀ, ਤਾਂ ਉਹ ਸਟੇਟ ਵੀ ਇਹਨਾਂ ਦਾ ਸਾਥ ਦਿੰਦੀ ਹੈ।
ਹੂੰ
ਤੇ ਮੈਂ ਕਹਿੰਦਾ ਵੀ ਮੇਰੇ ਤਾਂ ਜੇ ਮੈਂ ਕੁਝ ਮਿਸ ਇਨਫੋਰਮੇਸ਼ਨ ਦਿੱਤੀ ਹੋਊਗੀ, ਤੁਸੀਂ ਸਰਕਾਰ ਨੂੰ ਕਹੋ ਵੀ ਇਸ ਬੰਦੇ ਦੇ ਸੋਸ਼ਲ ਮੀਡੀਆ ਅਕਾਊਂਟ ਦੀ ਫੋਰੈਂਸਿਕ ਪੜਤਾਲ ਕੀਤੀ ਜਾਵੇ।
ਹੂੰ ਪਿੱਛੇ ਜੇ ਇੱਕ ਪੰਜਾਬੀ ਯੂਨੀਵਰਸਿਟੀ ਦੇ ਅੰਦਰ ਇੱਕ ਵਿਦਿਆਰਥਣ ਵੱਲੋਂ ਉਹਦੀ ਮੌਤ ਹੋ ਜਾਂਦੀ ਹੈ, ਉਸ ਤੇ ਇੱਕ ਰੌਲਾ ਪੈਂਦਾ ਹੈ ਔਰ ਉਹ ਰੌਲੇ ਤੋਂ ਬਾਅਦ ਇੱਕ ਪ੍ਰੋਫੈਸਰ ਜਿਹੜਾ ਹੈਗਾ ਸਸਪੈਂਡ ਕਰ ਦਿੱਤਾ ਜਾਂਦਾ ਹੈ।
ਹੂੰ ਹੂੰ
ਤੁਸੀਂ ਲੈਫਟ ਦੀ ਉਹ ਸਾਰੀ ਗੱਲ ਕਰ ਰਹੇ ਸੀਗੇ ਔਰ ਤੁਸੀਂ ਉਸ ਚੀਜ਼ ਨੂੰ ਉਹਦੇ ਨਾਲ ਵੀ ਲਿਆ ਕੇ ਜੋੜਿਆ ਵੀ ਕਿਵੇਂ ਇੱਥੇ ਇੱਕ ਮੱਠ ਚੱਲ ਰਹੇ ਨੇ, ਤੁਸੀਂ ਸ਼ਾਇਦ ਇਹ ਸ਼ਬਦ ਵੀ ਵਰਤੇ।
ਹੂੰ
ਉਹ ਕੀ ਮਸਲਾ ਸੀ ਔਰ ਤੁਸੀਂ ਇੰਨਾ ਉਸ ਤੇ ਮਤਲਬ ਇੰਟੈਂਸਲੀ ਤੁਸੀਂ ਉਹਨੂੰ ਉਹਦੇ ਵਿੱਚ ਪਾਰਟਿਸਿਪੇਟ ਕੀਤਾ?
ਦੇਖੋ, ਉਸ ਮਸਲੇ ਦੌਰਾਨ ਹੀ ਇੱਕ ਦਿੱਲੀ ਵਾਲਾ ਮਸਲਾ ਚੱਲ ਰਿਹਾ ਸੀ ਵੀ ਜਦੋਂ ਇੱਕ ਕੁਸ਼ਤੀ ਮਹਾਸੰਘ ਦਾ ਜਿਹੜਾ ਪ੍ਰਧਾਨ ਸੀਗਾ ਬ੍ਰਿਜ ਭੂਸ਼ਣ, ਵੀ ਉਹ ਕਿਸੇ ਖਿਡਾਰੀ ਖਿਡਾਰਨ ਨਾਲ ਮਤਲਬ ਇਲਜ਼ਾਮ ਲੱਗੇ ਸੀ, ਹਾਂ ਸਰੀਰਕ ਸ਼ੋਸ਼ਣ ਤੇ।
ਉਸ ਤੇ ਇਲਜ਼ਾਮ ਲੱਗੇ ਇਸ ਤਰ੍ਹਾਂ ਦੇ ਸਰੀਰਕ ਸ਼ੋਸ਼ਣ ਦੇ।
ਹੁਣ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਹੈ ਜਿਹੜਾ ਕੁੜੀਆਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਕੋਲ ਰਾਤ ਨੂੰ ਕਲਾਸਾਂ ਲਗਾਉਣ ਆਓ।
ਅੱਛਾ।
ਨੌ ਵਜੇ ਤੁਸੀਂ ਰਾਤ ਨੂੰ ਮੇਰੇ ਕੋਲ ਕਲਾਸ ਲਗਾਉਣ ਆਓ, ਤੁਸੀਂ ਇੱਕ ਛੁੱਟੀ ਕਰੋਗੇ ਤਾਂ ਤੁਹਾਡੀਆਂ ਸੱਤ ਐਬਸੈਂਟ ਮਾਰਕ ਹੋਣਗੀਆਂ।
ਇਹ ਪੁਸ਼ਟੀ ਇਹ ਪੁਸ਼ਟੀ ਵਾਲੀਆਂ ਗੱਲਾਂ ਕਰ ਰਹੇ ਹੋ ਨਾ ਤੁਸੀਂ?
ਇਹ ਪੁਸ਼ਟੀ ਹੈ, ਹਾਂ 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 ਇਹ ਬਕਾਇਦਾ ਸਟੂਡੈਂਟਸ ਦੇ ਬਿਆਨ ਹੈ, ਬਕਾਇਦਾ ਰਿਸਰਚ ਸਕਾਲਰ ਦਾ ਬਿਆਨ ਹੈ ਉੱਥੇ ਵੀ ਉਹ ਕੁੜੀ ਨੇ ਇਹ ਦੱਸਿਆ ਸੀ ਵੀ ਮੇਰੀਆਂ ਤਿੰਨ ਛੁੱਟੀਆਂ ਦਾ ਦੀ ਥਾਂ ਚੌਵੀ ਛੁੱਟੀਆਂ ਕੱਟ ਦਿੱਤੀਆਂ ਗਈਆਂ, ਇੱਕ ਦਿਨ ਦੀ ਐਬਸੈਂਟ ਦਾ ਮਤਲਬ ਸੱਤ ਦਿਨ ਦੀ ਐਬਸੈਂਟ ਹੈ।
ਹਾਂ, ਅੱਛਾ।
ਯੂਨੀਵਰਸਿਟੀ 'ਚ ਕਿਸੇ ਵੀ ਯੂਨੀਵਰਸਿਟੀ ਦਾ ਮੈਨੂੰ ਲੱਗਦਾ ਵੀ ਰੂਲ ਬੁੱਕ 'ਚ ਇਹੋ ਜਿਹੀ ਗੱਲ ਤਾਂ ਹੈ ਨਹੀਂ।
ਹੂੰ ਹੂੰ
ਹੁਣ ਉਹ ਬੰਦਾ ਮਤਲਬ ਸਟੂਡੈਂਟਸ ਨਾਲ ਬਹੁਤ ਭੱਦੀ ਸ਼ਬਦਾਵਲੀ ਉਹ ਕਰਦਾ ਸੀਗਾ ਅਤੇ ਕੁੜੀਆਂ ਨੂੰ ਆਪਣੇ ਘਰ ਵੀ ਬੁਲਾਉਂਦਾ ਸੀਗਾ, ਅਤੇ ਉਹਦੇ ਵਿੱਚੋਂ ਕੁਛ ਕੁੜੀਆਂ ਨੇ ਇਲਜ਼ਾਮ ਲਾਇਆ ਵੀ ਉਹਨਾਂ ਨੇ ਉਹ ਉਹਦੇ ਨਾਲ ਉਹਦਾ ਸਲੂਕ ਜਿਹੜਾ ਬਹੁਤ ਮਾੜਾ ਸੀਗਾ।
ਹੂੰ
ਤਾਂ ਮੇਰੀ ਇੱਕ ਮੰਗ ਸੀ ਵੀ ਭਾਈ ਜਿਵੇਂ ਬ੍ਰਿਜ ਭੂਸ਼ਣ ਦੀ ਪੜਤਾਲ ਦੀ ਗੱਲ ਹੋ ਰਹੀ ਹੈ, ਵੀ ਅਜਿਹੇ ਪ੍ਰੋਫੈਸਰ ਸਾਹਿਬ ਦੀ ਪੜਤਾਲ ਹੋਣੀ ਚਾਹੀਦੀ ਜੇ ਸਟੂਡੈਂਟ ਬੋਲ ਰਹੇ ਆ, ਕਿਉਂਕਿ ਜੇ ਹਾਂ ਕਿਉਂਕਿ ਕੁੜੀ ਦੀ ਜਿਹੜੀ ਮੌਤ ਆ ਉਹ ਸ਼ੱਕੀ ਹਾ ਹਾਲਾਤ 'ਚ ਹੋਈ ਹੈ ਅਤੇ ਉਹ ਲਗਾਤਾਰ ਬਿਮਾਰ ਚੱਲ ਰਹੀ ਸੀ।
ਹੂੰ। ਅੱਛਾ, ਠੀਕ ਹੈ ਵੀ ਇਲਜ਼ਾਮ ਲੱਗੇ ਆ।
ਇੱਕ ਪ੍ਰੋਫੈਸਰ ਉਹ ਹੁੰਦਾ ਪੜ੍ਹਿਆ ਲਿਖਿਆ, ਜੇ ਟੀਚਰ ਦੀ ਕਲਾਸ 'ਚ ਪਤਾ ਲੱਗੇ ਵੀ ਬੱਚਾ ਬਿਮਾਰ ਹੈ ਜਾਂ ਬਹੁਤ ਜ਼ਿਆਦਾ, ਉਹਦੀ ਕੰਡੀਸ਼ਨ ਦੇਖ ਕੇ ਉਹਦਾ ਪਤਾ ਲੱਗ ਜਾਂਦਾ, ਤਾਂ ਉਹਨੂੰ ਟਰੀਟਮੈਂਟ ਦੇਣਾ ਉਸ ਪ੍ਰੋਫੈਸਰ ਦਾ, ਉਸ ਯੂਨੀਵਰਸਿਟੀ ਦਾ ਦੀ ਜ਼ਿੰਮੇਵਾਰੀ ਹੁੰਦੀ ਹੈ ਪਹਿਲੇ ਤੌਰ 'ਤੇ। ਮੁੜ ਕੇ ਤੁਸੀਂ ਕਹਿੰਦੇ ਆ ਵੀ ਉਹਦੇ ਕੁੜੀ ਦੇ ਮਾਂ-ਬਾਪ ਨੇ ਉਹਦਾ ਇਲਾਜ ਨਹੀਂ ਕਰਾਇਆ ਤਾਂ ਮਰ ਗਈ, ਤਾਂ ਇਹ ਇੱਕ ਸਰਾਸਰ ਝੂਠ ਸੀਗਾ। ਅਤੇ ਦੂਜੀ ਗੱਲ ਇਹ ਵੀ ਜਦੋਂ ਉਸ ਰੋਹ ਦੇ ਵਿੱਚੋਂ ਕੁੜੀਆਂ ਨੇ ਹੀ ਉਸ ਪ੍ਰੋਫੈਸਰ 'ਤੇ ਆਪਣਾ ਗੁੱਸਾ ਝਾੜਿਆ ਤਾਂ ਮੇਰਾ ਨਾਂ ਉਛਾਲ ਦਿੱਤਾ ਗਿਆ। ਮੈਂ ਸਿਰਫ ਇੰਨੀ ਕੁ ਗੱਲ ਲਿਖੀ ਸੀ ਕਿਉਂਕਿ ਇੱਕ ਨਾ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਪੰਪੋਸ਼ ਦੀ ਡੈਥ ਹੋਈ ਸੀ, ਉਹ ਵੀ ਸ਼ੱਕੀ ਹਾਲਾਤਾਂ 'ਚ ਹੋਈ ਸੀ ਅਤੇ ਉਹ ਦੱਸਿਆ ਜਾ ਰਿਹਾ ਸੀ ਵੀ ਡਿਪਰੈਸ਼ਨ ਦੇ ਵੀ ਸ਼ਿਕਾਰ ਸੀ ਡਾਕਟਰ।
ਅੱਛਾ।
ਉਦੋਂ ਖੱਬੇ ਪੱਖੀ ਧਿਰਾਂ ਨੇ ਜ਼ਾਤ ਦਾ ਮਸਲਾ ਕਹਿ ਕੇ ਇਸ ਮਸਲੇ ਨੂੰ ਖੜ੍ਹਾ ਕੀਤਾ।
ਅੱਛਾ।
ਹਾਲਾਂਕਿ ਅਸੀਂ ਸਹਿਮਤ ਸੀਗੇ ਵੀ ਉਸ ਮਸਲੇ ਦੀ ਵੀ ਪੜਤਾਲ ਹੋਣੀ ਚਾਹੀਦੀ, ਵੀ ਜੇ ਜਾਤ ਦਾ ਮਸਲਾ ਜਾਂ ਕੁਛ ਵੀ ਆ, ਹਰੇਕ ਪੱਖ ਤੋਂ ਪੜਤਾਲ ਹੋਣੀ ਚਾਹੀਦੀ।
ਹੂੰ
ਪਰ ਜਦੋਂ ਇੱਥੇ ਜਸ਼ਨ ਦੀ ਮੌਤ ਹੁੰਦੀ ਹੈ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਭਾਈ ਜਿਸ ਤਰ੍ਹਾਂ ਬ੍ਰਿਜ ਭੂਸ਼ਣ 'ਤੇ ਇਲਜ਼ਾਮ ਲੱਗੇ ਆ ਉਹਦੀ ਪੜਤਾਲ ਕਰਾਓ, ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਵਾਓ, ਅਤੇ ਇਹ ਸਾਰੀ ਕਹਾਣੀ ਦਾ ਪਤਾ ਲੱਗਣਾ ਚਾਹੀਦਾ ਕਿਉਂਕਿ ਕੁੜੀਆਂ ਦੇ ਬਿਆਨ ਹੈ।
ਹੂੰ ਹੂੰ ਹੂੰ
ਉਸ ਗੱਲ 'ਤੇ ਅਸੀਂ ਫਿਰਕੂ ਹੋ ਜਾਂਦੇ ਹਾਂ, ਮੇਰੇ ਵਰਗੇ ਨੂੰ ਖਾਲਿਸਤਾਨ ਨਾਲ ਜੋੜ ਦਿੱਤਾ ਜਾਂਦਾ, ਕਦੀ ਮੇਰੇ ਟਿੱਕਾ ਲੱਗੇ ਹੋਣ ਕਰਕੇ ਜੀ ਇਹ ਸੰਘੀਆਂ ਨੇ ਉਹ ਕੀਤਾ।
ਹੂੰ
ਮਤਲਬ ਕਿ ਜੇ ਤਾਂ ਇੱਕ ਬੰਦਾ ਲੈਫਟ, ਕਿਉਂਕਿ ਉਹ ਦੱਸਿਆ ਜਾਂਦਾ ਵੀ ਪ੍ਰੋਫੈਸਰ ਸੁਰਜੀਤ ਜਿਹੜਾ ਸੀ ਵੀ ਉਹੀ ਸਸਪੈਂਡ ਹੋਇਆ ਨਾ, ਵੀ ਉਹਦਾ ਜਿਹੜਾ ਪਿੱਛੋਂ ਮਤਲਬ ਸਿਧਾਂਤਕ ਤੌਰ 'ਤੇ ਲੈਫਟ ਨਾਲ ਜੋੜਿਆ ਹੋਇਆ।
ਹੂੰ ਹਾਂ ਹਾਂ, ਉਹ ਲੈਫਟ ਨਾਲ ਜੁੜਿਆ, ਉਹ ਤਾਂ ਉਹ ਤਾਂ ਖੁੱਲੇ ਆ ਵੀ ਉਹ ਸੀਪੀਆਈ ਨਾਲ ਰਿਹਾ, ਉਸ ਤੋਂ ਬਾਅਦ ਉਹ
ਹਾਂ ਹਾਂ ਅਤੇ ਉਹ ਹੁਣ ਇਹ ਦੇਖੋ ਵੀ ਉਹ ਕਿਸਾਨ ਯੂਨੀਅਨ ਦਾ ਜਿਹੜਾ ਕਿਸਾਨ ਆਗੂ ਹੈ ਉਗਰਾਹਾਂ, ਉਹ ਜਾਂਦਾ ਜੀ ਅਸੀਂ ਪੜਤਾਲ ਕਰ ਲਈ ਹੈ, ਇਹ ਤਾਂ ਇੱਕ ਟੀਚਰ ਦਾ ਮਸਲਾ, ਉਹ ਦਾਗੀ ਨਹੀਂ ਹੋ ਸਕਦਾ।
ਹੂੰ
ਵੀ ਉਹ ਤੂੰ ਕੌਣ ਹੈ, ਤੇਰੇ ਕੋਲ ਕੀ ਅਥਾਰਟੀ ਹੈ?
ਹੂੰ
ਤੁਸੀਂ ਇੱਕ ਜਗ੍ਹਾ ਕਹਿੰਦੇ ਆ ਵੀ ਬ੍ਰਿਜ ਭੂਸ਼ਣ ਦੀ ਪੜਤਾਲ ਹੋਵੇ, ਵੀ ਉਹ ਅਸਤੀਫਾ ਵੀ ਦੇਵੇ।
ਹੂੰ ਹੂੰ
ਤੁਸੀਂ ਇਹ ਕਹਿੰਦੇ ਆ ਵੀ ਸੁਰਜੀਤ ਦੀ ਪੜਤਾਲ ਅਸੀਂ ਕਰਾਂਗੇ, ਅਸੀਂ ਕਰ ਲਈ ਹੈ, ਇਹਦੀ ਅਸੀਂ ਬਾਹਰੋਂ ਪੜਤਾਲ ਦੀ ਲੋੜ ਨਹੀਂ ਸਮਝਦੇ, ਤੇ ਅਸਤੀਫਾ ਵੀ ਨਾ ਦੇਵੇ।
ਮਤਲਬ ਡਬਲ ਸਟੈਂਡਰਡ ਸੀਗੇ, ਪਿਓਰ।
ਡਬਲ ਸਟੈਂਡਰਡ ਇਹ ਇਹਨਾਂ ਦੀ ਹੈ ਪਿਓਰ। ਹੁਣ ਉਹਦੇ ਵਿੱਚ ਪੜਤਾਲ ਕਮਿਸ਼ਨ ਪਹਿਲਾਂ ਬੈਠਾ ਤੇ ਪੜਤਾਲ ਕਮਿਸ਼ਨ ਦੇ ਵਿੱਚ ਤਕਰੀਬਨ ਵੀਹ ਕੁ ਕੁੜੀਆਂ ਦੇ ਬਿਆਨ ਦਰਜ ਹੋਏ ਸੀ ਉਹਦੇ ਵਿੱਚ।
ਹਾਂ, ਪੜਤਾਲ ਕਮੀ ਉਹਦੀ ਪੜਤਾਲ ਹੋ ਚੁੱਕੀ, ਸ਼ਾਇਦ ਰਿਪੋਰਟ ਨਹੀਂ ਬਾਹਰ ਆਈ।
ਹਾਂ ਹਾਂ, ਉਹ ਰਿਪੋਰਟ ਇਹਨਾਂ ਨੇ ਜਨਤਕ ਨਹੀਂ ਕੀਤੀ ਪਹਿਲੇ ਦੀ।
ਅੱਛਾ, ਪਹਿਲੇ ਦੀ।
ਮੁੜ ਕੇ ਨਵਾਂ ਪੜਤਾਲ ਕਮਿਸ਼ਨ ਬਿਠਾ ਲਿਆ। ਉਹ ਇਹ ਦੇਖੋ ਵੀ ਸਤਮ ਇਹ ਹੈ ਵੀ ਉਹਦੇ ਵਿੱਚ ਉਹ ਪੜਤਾਲ ਕਮਿਸ਼ਨ ਦੇ ਵਿੱਚ ਪੁੱਛਗਿੱਛ ਕਰਨ ਨੂੰ ਖੁਦ ਸੁਰਜੀਤ ਆਉਂਦਾ, ਉਹਦੀ ਭੈਣ ਬੈਠਦੀ ਹੈ, ਉਹਦੀ ਕੁੜੀ ਬੈਠਦੀ ਹੈ।
ਤੇ ਜਿਹੜਾ ਨਹੀਂ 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 ਇੱਕ ਮਿੰਟ, ਜਿਹੜਾ ਦੋਸ਼ੀ ਅਧਿਆਪਕ ਹੈ ਪ੍ਰੋਫੈਸਰ ਸਰਜੀਤ ਆ, ਉਹ ਉੱਥੇ ਵਿੱਚ ਬੈਠਦਾ?
ਹਾਂ ਹਾਂ, ਉਹ ਉਹਨੂੰ ਬੁਲਾਇਆ ਜਾਂਦਾ ਕਈ ਵਾਰ ਜਦੋਂ ਕੁੜੀਆਂ ਬਿਆਨ ਦੇਣ ਆਉਂਦੀਆਂ, ਤੇ ਉਹ ਜਿਹੜਾ ਯੂਨੀਵਰਸਿਟੀ ਦਾ ਵੀਸੀ ਹੈ, ਜਿਹੜਾ ਕਿ ਉਹਨਾਂ ਨੂੰ ਬਚਾ ਰਿਹਾ, ਉਹ ਕਹਿੰਦਾ ਵੀ ਸਾਡੀ ਰੂਲ ਬੁੱਕ ਕਹਿੰਦੀ ਹੈ ਕਿ ਉਹ ਇੱਥੇ ਪੜਤਾਲ ਦੇ ਵਿੱਚ ਬੈਠ ਸਕਦਾ।
ਅੱਛਾ।
ਇਹ ਤਾਂ ਜਿਹੜਾ ਮਸਲਾ ਹੀ ਦੂਜਾ ਵਾ, ਕੋਈ ਕਰਪਸ਼ਨ ਵਾਲਾ ਮਸਲਾ ਤਾਂ ਹੈ ਨਹੀਂਗਾ, ਇਹ ਰੇਪ ਦਾ ਮਸਲਾ ਹੈ, ਜਿਨਸੀ ਛੇੜਛਾੜ ਦਾ ਮਸਲਾ ਹੈ, ਹੈਂ ਇਹਦੇ ਵਿੱਚ ਤਾਂ ਬੰਦਾ ਜਿਹੜਾ ਨਾਮਜ਼ਦ ਬੰਦਾ ਉਹ ਬੈਠ ਹੀ ਨਹੀਂ ਸਕਦਾ।
ਹੂੰ ਹੂੰ
ਤਾਂ ਇਸ ਕਰਕੇ ਇੱਕ ਪੂਰੇ ਧਿਰ ਵੱਲੋਂ ਉਹਨੂੰ ਬਚਾਇਆ ਗਿਆ। ਤੇ ਦੂਸਰੀ ਗੱਲ ਇਹ ਹੈ ਵੀ ਯੂਨੀਵਰਸਿਟੀ ਦੇ ਵਿੱਚ ਮੱਠ ਇਸ ਤਰ੍ਹਾਂ ਬਣਿਆ ਕਿ ਉਹਦੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਵੀ ਲੱਗ ਜਾਊਗਾ, ਇੱਥੇ ਜਿਹੜੀ ਭਰਤੀ ਪ੍ਰਕਿਰਿਆ ਹੈ ਉਹ ਬਿਲਕੁਲ ਪਾਰਦਰਸ਼ੀ ਨਹੀਂ ਹੈ। ਯੂਨੀਵਰਸਿਟੀ ਦਾ ਜਿਹੜਾ ਪੀ ਆਰ ਓ ਲੱਗਾ ਹੈ, ਉਹ ਜਿਹੜਾ ਦਲਜੀਤ ਅੰਮੀ ਸੀਗਾ,
ਹੂੰ
ਉਹਦੀ ਜਦੋਂ ਸਿਲੈਕਸ਼ਨ ਹੋਈ ਹੈ ਉਹਨੂੰ ਵੀ ਧੱਕੇ ਨਾਲ ਦੂਜੇ ਨੰਬਰ ਤੇ ਲਿਆਂਦਾ ਗਿਆ ਪਹਿਲਾਂ।
ਅੱਛਾ,
ਫਿਰ ਉਹਦਾ ਤਜਰਬਾ ਵੀ ਜਿਹੜਾ ਹੈ ਉਹ ਵੀ ਪੇਪਰ ਫਰਜ਼ੀ ਹੈ, ਕੋਈ ਉਹਦਾ ਪੇਪਰ ਨਹੀਂ ਹੈ। ਤੇ ਉਹਨੂੰ ਇੰਟਰਵਿਊ, ਹਾਂ, ਉਹ ਉਹ ਛੇੜਛਾੜ ਕੀਤੇ ਹੈ।
ਚਲੋ ਉਹ ਉਹ ਮਸਲਾ ਹੋਰ ਹੋ ਜਾਏਗਾ ਆਪਾਂ।
ਤਾਂ ਇੱਕ ਮਤਲਬ ਕਲਟ ਬਣਾਇਆ ਜਾ ਰਿਹਾ, ਖਾਸ ਧਿਰ ਦੇ ਬੰਦਿਆਂ ਨੂੰ ਹੀ ਉੱਥੇ ਬਿਠਾਇਆ ਜਾ ਰਿਹਾ ਹੈ ਇੱਕ ਮੱਠ ਦੀ ਤਰ੍ਹਾਂ।
ਠੀਕ ਹੈ, ਮਤਲਬ ਉਹ ਇਹ ਕੋਈ ਅੱਜ ਦੀ ਨਹੀਂ, ਇਹ ਤਾਂ ਜਦੋਂ ਤੋਂ ਇਹ ਸ਼ਾਇਦ ਆਈ ਜ਼ਿਆਦਾ ਜਿਹੜਾ ਵਧਿਆ ਕੰਮ ਇਹ ਜਦੋਂ ਚੁਰਾਸੀ ਵੇਲੇ ਇੱਕ ਸਟੇਟ ਦੀ ਪੂਰੀ ਇੱਕ ਇਹਨਾਂ ਨੂੰ ਸਪੋਰਟ ਮਿਲ ਗਈ ਜਾਂ ਇੱਕ ਉਹ ਇੱਕ ਅੰਬਰੇਲਾ ਮਿਲ ਗਿਆ, ਉਹਦੇ ਅੰਦਰ ਤਾਂ ਮੈਨੂੰ ਲੱਗਦਾ ਇਹਨਾਂ ਨੇ ਅੱਗੇ ਇਹਨਾਂ ਦੇ ਪਤਾ ਨਹੀਂ ਕਿੰਨੇ ਬੰਦੇ ਅੱਗੇ ਫਿੱਟ ਹੋਣਗੇ ਯੂਨੀਵਰਸਿਟੀਆਂ ਕਾਲਜਾਂ 'ਚ, ਇੱਕ ਤਰ੍ਹਾਂ ਮਤਲਬ ਕਬਜ਼ਾ ਇਹਨਾਂ ਦਾ ਇਸ ਥਾਟ ਦਾ ਹੀ ਆ ਫਿਰ।
ਮੇਰਾ ਇਹ ਕਹਿਣਾ ਸੀਗਾ ਵੀ ਸਾਡੇ ਜਿਹੜੇ ਹਾਂ ਦੇਖੋ, ਇਸੀ ਕਰਕੇ ਮੈਂ ਕਹਿੰਦਾ ਨਾ ਵੀ ਮੈਂ ਸੈਕੂਲਰ ਪੋਲਿਟਿਕਸ ਦਾ ਵਿਰੋਧੀ ਹਾਂ, ਜਿਹੜਾ ਫਰਜ਼ੀ ਸੈਕੂਲਰਿਜ਼ਮ ਕਹਿੰਦਾ ਇਹਨੂੰ ਮੈਂ। ਇਹ ਕਾਂਗਰਸ ਤੇ ਖੱਬੇ ਪੱਖੀ ਧਿਰਾਂ ਦੇ ਵਿੱਚ ਇੱਕ ਸਮਝੌਤਾ ਸੀਗਾ ਪੰਜਾਬ ਦੇ ਵਿੱਚ ਵੀ ਤੁਸੀਂ ਇੰਸਟੀਟਿਊਸ਼ਨ ਸਾਂਭਣੇ ਆ ਤੇ ਅਸੀਂ ਰਾਜਨੀਤਿਕ ਸੱਤਾ ਲੈਣੀ ਹੈ, ਤਾਂ ਉਹ ਲਾਗੂ ਹੁੰਦਾ ਗਿਆ।
ਅੱਛਾ,
ਪਰ ਪੰਜਾਬ ਦੇ ਵਿੱਚ ਜਦੋਂ ਹੁਣ ਦੇਖਦੇ ਆ ਇਹ ਇਹਨਾਂ ਦੀ ਹੁਣ ਸਾਂਝ ਬੀਜੇਪੀ ਨਾਲ ਵੀ ਹੋਈ ਹੋਈ ਹੈ।
ਅੱਛਾ।
ਸਟੇਟ ਨੇ ਹੀ ਇਹਨਾਂ ਨੂੰ ਰੱਖਿਆ। ਇਹ ਸਟੇਟ ਅੱਗੇ ਕਹਿ ਦਿੰਦੇ ਆ ਜੀ ਉਹ ਜੀ ਜੇ ਅਸੀਂ ਸਾਨੂੰ ਅਸੀਂ ਇਹਨਾਂ ਸੰਸਥਾਨਾਂ ਚੋਂ ਨਿਕਲ ਗਏ ਤਾਂ ਜੀ ਖਾੜਕੂ ਪੈਦਾ ਹੋ ਜਾਣਗੇ ਜਾਂ ਫਿਰਕੂ ਪੋਲਿਟਿਕਸ ਖੜੀ ਹੋ ਜੂਗੀ, ਤਾਂ ਉਹ ਸਟੇਟ ਵੀ ਇਹਨਾਂ ਦਾ ਸਾਥ ਦਿੰਦੀ ਹੈ ਤੇ ਹੁਣ ਬੀਜੇਪੀ ਵੀ ਇਹਨਾਂ ਦਾ ਪੂਰਾ ਸਾਥ ਦਿੰਦੀ ਹੈ।
ਹੂੰ ਅੱਛਾ।
ਹਾਂ, ਉਹ ਇਹਦੇ ਤੁਹਾਨੂੰ ਤੁਸੀਂ ਜੇ ਦੇਖੋਗੇ ਵੀ
ਮਤਲਬ ਬਾ- ਬਾਕੀ ਥਾਵਾਂ ਤੇ ਤਾਂ ਸੁ- ਸੁਣੀਦਾ ਵੀ ਬੀਜੇਪੀ ਦੇ ਜ- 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 ਅ, ਬੰਦੇ ਆ ਜਾਂ ਜੋ ਵੀ ਆ, ਵੀ ਇੱਕ ਅਟੈਕ ਆ ਉਹਨਾਂ ਦਾ ਕਮਿਊਨਿਸਟਾਂ ਤੇ, ਲੈਫਟ ਤੇ ਹੋਰ, ਪਰ ਪੰਜਾਬ ਦੇ ਵਿੱਚ ਇੱਥੇ ਸਪੋਰਟ ਹੈ।
ਤੁਸੀਂ ਇਹ ਦੇਖ ਲਓ ਵੀ ਜਿੱਦਾਂ ਦਾ ਬ੍ਰਿਜ ਭੂਸ਼ਣ ਦਾ ਮਸਲਾ ਸੀਗਾ, ਉਹੀ ਤਰ੍ਹਾਂ ਦਾ ਮਸਲਾ ਪ੍ਰੋਫੈਸਰ ਸੁਰਜੀਤ ਦਾ ਸੀਗਾ।
ਹੂੰ
ਪੰਜਾਬ ਬੀਜੇਪੀ ਨੇ ਕੋਈ ਮੰਗ ਨਹੀਂ ਚੱਕੀ ਵੀ ਉਹਦੇ ਤੇ, ਕਿਉਂਕਿ ਹਾਲਾਂਕਿ ਉਹਨਾਂ ਦੇ ਲੀਡਰ ਤੇ ਕਾਮਰੇਡ ਦਿੱਲੀ ਜਾ ਕੇ ਧਰਨਾ ਲਾਉਂਦੇ ਰਹੇ, ਪਰ ਪੰਜਾਬ ਬੀਜੇਪੀ ਦਾ ਕੋਈ ਲੀਡਰ।
ਹੂੰ ਅੱਛਾ ਅੱਛਾ।
ਦੂਜੀ ਗੱਲ ਇਹ ਹੈ, ਯੂਨੀਵਰਸਿਟੀ 'ਚ ਕੁਝ ਬੰਦੇ ਤਾਂ ਆਏ ਹੀ ਬੀਜੇਪੀ ਦੇ ਲੀਡਰਾਂ ਦੀ ਸਿਫਾਰਿਸ਼ ਤੇ ਹੈ। ਕੁਝ ਜਿਹੜੇ ਮੀਡੀਆ ਡਿਪਾਰਟਮੈਂਟ 'ਚ ਆਏ ਆ ਜਾਂ ਕੁਝ ਪੀਆਰਓ ਲੈਵਲ ਤੇ ਆਏ ਆ, ਉਹ ਸਾਰੇ ਕੁਝ ਮਤਲਬ ਬੀਜੇਪੀ ਨਾਲ ਮਤਲਬ ਆਪਣੀ ਉਹ ਕਰਕੇ ਆਏ ਆ, ਗੰਢ ਧੁੱਪ ਕਰਕੇ ਆਏ ਆ।
ਅੱਛਾ ਅੱਛਾ।
ਕਿਉਂਕਿ ਇੱਕ ਸੈਂਟਰ ਦਾ ਵੀ ਅਦਾਰਾ ਹੈ ਨਾ ਉੱਥੇ, ਮਾਸ ਮੀਡੀਆ ਦੇ ਉਹਦੇ ਵਿੱਚ ਡਿਪਾਰਟਮੈਂਟ ਹੈ, ਉਹ ਸੈਂਟਰ ਹੀ ਪ੍ਰਵਾਨਗੀ ਦਿੰਦਾ ਉਹਨਾਂ ਭਰਤੀਆਂ 'ਚ।
ਹਾਂ।
ਤੇ ਉਹ ਹੁਣ ਜਦੋਂ ਲੈਫਟ ਦਾ ਬੰਦਾ ਇੱਕ ਪਾਸਿਓਂ ਇੱਕ ਡਿਪਾਰਟਮੈਂਟ 'ਚੋਂ ਰਿਟਾਇਰ ਹੁੰਦਾ ਤੇ ਅਗਲੇ ਦਿਨ ਉਹਨੂੰ ਫੇਰ ਪੀਆਰਓ, ਜਿੰਨੇ ਕਿ ਸੱਠ ਸਾਲ ਇਕਾਹਠ ਸਾਲ ਦਾ ਹੋ ਗਿਆ ਹੋਵੇ ਤੇ ਪੈਨਸ਼ਨ ਵੀ ਹੋਵੇ, ਹੁਣ ਉਹ ਜਦੋਂ ਬੰਦਾ ਯੂਨੀਵਰਸਿਟੀ ਦੇ ਵਿੱਚ ਨਵਾਂ ਪੀਆਰਓ ਬਣਾ ਲਿਆ ਜਾਂਦਾ ਹੈ, ਤਾਂ ਇੱਕ ਤਾਂ ਉਹ ਇੱਕ ਨਵੇਂ ਨੌਜਵਾਨ ਦੀ ਤਾਂ ਨੌਕਰੀ ਖਾ ਗਿਆ, ਦੂਜੇ ਪਾਸੇ ਉਹ ਪੈਨਸ਼ਨ ਵੀ ਲੈ ਰਿਹਾ, ਤੀਜੇ ਪਾਸੇ ਉਹ ਪੋਲੀਟੀਕਲ ਐਕਟਿਵਿਜ਼ਮ ਵੀ ਕਰਦਾ। ਤਾਂ ਇਹ ਸਾਰਾ ਕੁਝ ਦਿਖਦਾ ਵੀ ਇਹ ਮੱਠ ਬਣਾਇਆ ਜਾ ਰਿਹਾ, ਵੀ ਸਾਨੂੰ ਲੱਗਦਾ ਵੀ ਇਹ ਪੰਜਾਬੀ ਯੂਨੀਵਰਸਿਟੀ ਨੂੰ ਇਹੋ ਜਿਹੇ ਮੱਠ ਬਣਨ ਤੋਂ ਰੋਕਣਾ ਪਊਗਾ।
ਹੂੰ ਅੱਛਾ।
ਸੋ ਮੈਂ ਜਿਹੜੀ ਗੱਲ ਕਹਿਣਾ ਵੀ ਇਹ ਗੱਲ ਦੀ ਜਿਹੜੀ ਹੈ ਕਿਸੇ ਸਟੇਟ ਏਜੰਸੀ ਕੋਲੋਂ ਪੜਤਾਲ ਕਰਾ ਲੈਣ, ਤੁਸੀਂ ਹਾਈ ਕੋਰਟ ਕੋਲੋਂ ਪੜਤਾਲ ਕਰਾ ਲੈਣ, ਸਭ ਕੁਝ ਨਿਕਲ ਆਣਾ।
ਇਹ ਜੈਨੂਅਨ, ਇਹ ਤਾਂ ਡਿਮਾਂਡ ਬਿਲਕੁਲ ਜੈਨੂਅਨ ਹੀ ਬਣਦੀ ਆ ਵੀ ਇੱਕ ਇੱਕ ਪੜਤਾਲ ਕਰਾਉਣ ਦੀ ਡਿਮਾਂਡ ਤਾਂ ਜਦੋਂ ਇਹ ਹਰ ਥਾਂ ਤੇ ਦੂਸਰੇ ਥਾਵਾਂ ਤੇ ਵੀ ਕਿਹਾ ਜਾਂਦਾ ਹੈ ਕਿ ਇੱਥੇ ਇੱਥੇ ਵੀ ਕਰਵਾਉਣੀ ਬਣਦੀ ਹੈ।
ਹਾਂ ਹਾਂ ਹੁਣ ਇਹਦੇ ਵਿੱਚੋਂ ਇਹ ਦੱਸੋ ਵੀ ਇੱਥੇ ਇਸ ਗੱਲ ਦੇ ਵਿੱਚ, ਇਸ ਮੰਗ ਦੇ ਵਿੱਚ ਕਿੱਥੇ ਸੈਪਰੇਟਿਜ਼ਮ ਦੀ ਪੋਲਿਟਿਕਸ ਹੈ, ਖਾਲਿਸਤਾਨ ਕਿੱਥੋਂ ਆ ਗਿਆ?
ਹੂੰ
ਮੇਰਾ ਨਾਮ ਉਹ ਕਰਕੇ ਕਦੀ ਮੈਨੂੰ ਇਹਨਾਂ ਨੇ ਕਹਿ ਦਿੱਤਾ ਵੀ ਅੰਮ੍ਰਿਤਪਾਲ ਦਾ ਜਾਨਸ਼ੀਨ ਆ ਗਿਆ, ਕਦੀ ਭਿੰਡਰਾਂ ਵਾਲੇ ਦਾ ਜਾਨਸ਼ੀਨ ਆ ਗਿਆ। ਮਤਲਬ ਇਹ ਕਹਿ ਕਹਿ ਕੇ ਇਹਨਾਂ ਨੇ ਤਿੰਨ ਸੌ ਤੋਂ ਵੱਧ ਖਾਤਿਆਂ ਤੋਂ ਇਹ ਪ੍ਰਚਾਰ ਚਲਾਇਆ।
ਹੂੰ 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 ਹੂੰ
ਉਹ ਮੇਨ ਜਥੇਬੰਦੀ ਉਗਰਾਹਾਂ ਨਾਲ ਜੁੜੇ ਹੋਏ ਬੰਦੇ ਸੀ।
ਹੂੰ ਹੂੰ ਹੂੰ
ਸੋ ਮਤਲਬ ਮੈਂ ਕਹਿੰਦਾ ਵੀ ਮੇਰੇ ਤਾਂ ਜੇ ਮੈਂ ਕੁਝ ਮਿਸ ਇਨਫੋਰਮੇਸ਼ਨ ਦਿੱਤੀ ਹੋਊਗੀ, ਤੁਸੀਂ ਸਰਕਾਰ ਨੂੰ ਕਹੋ ਵੀ ਇਸ ਬੰਦੇ ਦੇ ਸੋਸ਼ਲ ਮੀਡੀਆ ਅਕਾਊਂਟ ਦੀ ਫੋਰੈਂਸਿਕ ਪੜਤਾਲ ਕੀਤੀ ਜਾਵੇ, ਠੀਕ ਹੈ ਨਾ?
ਹੂੰ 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 ਹੂੰ
ਉਸ ਗੱਲ ਤੋਂ ਭੱਜਦੇ ਆ।
ਸੋ ਇਸ ਤਰ੍ਹਾਂ ਦਾ ਮਤਲਬ ਇਹ ਪ੍ਰਸੰਗ ਦੀ ਪੋਲਿਟਿਕਸ ਹੀ ਆ ਵੀ ਇੱਕ ਲੈਫਟ ਜਿਹੜਾ ਹੈ ਆਪਣਾ ਨੈਰੇਟਿਵ ਧੱਕੇ ਨਾਲ ਥੋਪਦਾ, ਉਹਦੇ ਵਿੱਚ ਧੱਕੇ ਨਾਲ ਹੀ ਅਕਾਲੀ ਫਿਰਕੂ ਬਣ ਜਾਂਦੇ ਆ, ਤੇ ਜੇ ਪੰਜਾਬ ਦੀ ਗੱਲ ਕਰਨ ਵਾਲੇ ਹੋ ਗਏ ਉਹ ਉਹ ਵੀ ਖਾਲਿਸਤਾਨੀ ਹੋ ਜਾਂਦੇ ਆ।
ਚਲੋ, ਚਲੋ।
ਸੋ ਇਹ ਮਸਲਾ ਹੀ ਪ੍ਰਸੰਗ ਦਾ।
ਹੂੰ ਹੂੰ ਹੂੰ।